Amritsar Police ਦੀ ਵੱਡੀ ਕਾਰਵਾਈ, ਆਤੰਕੀ ਸਾਜ਼ਿਸ਼ ਨੂੰ ਕੀਤਾ ਨਾਕਾਮ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। border range ਦੇ ਡੀਆਈਜੀ ਨਾਨਕ ਸਿੰਘ ਦੇ ਨਿਰਦੇਸ਼ਾਂ 'ਚ ਅੰਮ੍ਰਿਤਸਰ ਗ੍ਰਾਮੀਣ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। Ajnala ਥਾਣਾ ਖੇਤਰ 'ਚ ਪੁਲਿਸ ਨੇ ਇੱਕ ਆਈਈਡੀ, ਦੋ hand grenade, motherboard, remote control battery ਅਤੇ ਡੈਟੋਨੇਟਰ ਦੇ ਨਾਲ ਹੀ ਨਾਲ ਵਿਸਫੋਟਕ ਸਾਮੱਗਰੀ ਬਰਾਮਦ ਕੀਤੀ ਹੈ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਇਨਸਟਰਕਸ਼ਨਸ ਤੇ ਅੰਮ੍ਰਿਤਸਰ ਦਿਹਾਤੀ ਵੱਲੋਂ ਲਗਾਤਾਰ ਚੰਗਾ ਕੰਮ ਕੀਤਾ ਜਾ ਰਿਹਾ ਹੈ, ਡਰੱਗਸ ਦੇ ਫਰੰਟ ਤੇ ਵੀ ਤੇ ਨਾਲ ਐਂਟੀ ਟੈਰਰ ਫਰੰਟ ਤੇ ਵੀ। ਕੱਲ ਇਹਦੇ ਵਿੱਚ Ajnala ਥਾਣੇ ਵਿੱਚ ਇੱਕ ਰਿਕਵਰੀ ਹੋਈ ਹੈ, ਜਿਹਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ ਐਫ ਆਈ ਆਰ ਨੰਬਰ ਦੋ ਸੌ ਚੁਹੱਤਰ। ਇਹਦੇ ਵਿੱਚ ਇੱਕ ਆਈਈਡੀ ਰਿਕਵਰ ਹੋਈ ਹੈ, ਤਿੰਨ ਹੈਂਡ ਗ੍ਰੇਨੇਡ ਰਿਕਵਰ ਹੋਏ ਨੇ, ਇੱਕ ਮਦਰਬੋਰਡ ਰਿਕਵਰ ਹੋਇਆ, ਰਿਮੋਟ ਕੰਟਰੋਲ ਬੈਟਰੀ ਰਿਕਵਰ ਹੋਈਆਂ ਤੇ ਡੈਟੋਨੇਟਰ ਰਿਕਵਰ ਹੋਇਆ। ਸੋ ਇਹਦੇ ਨਾਲ ਇੱਕ ਵੱਡਾ ਜਿਹੜੀ ਕੋਈ ਵਾਰਦਾਤ ਹੋ ਸਕਦੀ ਸੀ, ਉਹਨੂੰ ਅਵਰਟ ਕੀਤਾ ਗਿਆ, ਉਹਨੂੰ ਪ੍ਰੀਵੈਂਟ ਕੀਤਾ ਗਿਆ ਤੇ Amritsar Police ਅੱਗੇ ਵੀ ਵਚਨਬੱਧ ਹੈ, ਕਮਿਟਡ ਹੈ ਇਸ ਚੀਜ਼ ਵਾਸਤੇ ਕਿ ਜਿਹੜੇ ਐਂਟੀ ਟੈਰਰ ਆਪਰੇਸ਼ਨਸ ਨੇ ਜਾਂ ਐਂਟੀ ਗੈਂਗਸਟਰ ਆਪਰੇਸ਼ਨਸ ਨੇ ਤੇ ਡਰੱਗ ਦੇ ਖਿਲਾਫ ਆਪਰੇਸ਼ਨਸ, ਉਹ ਇਦਾਂ ਹੀ ਚੱਲਦੇ ਰਹਿਣਗੇ।
ਵੀਰਵਾਰ ਨੂੰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਡੀਆਈਜੀ ਨੇ ਦੱਸਿਆ ਕਿ ਇਹ ਬਰਾਮਦਗੀ ਕਿਸੇ ਸੰਭਾਵਿਤ ਵੱਡੇ ਆਤੰਕੀ ਹਾਦਸੇ ਨੂੰ ਟਾਲਣ ਦੇ ਵਿੱਚ ਅਹਿਮ ਸਾਬਿਤ ਹੋਈ ਹੈ। ਡੀਆਈਜੀ ਨਾਨਕ ਸਿੰਘ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਦੇ ਨਿਰਦੇਸ਼ਾਂ ਅਨੁਸਾਰ border range ਦੇ ਵਿੱਚ ਆਤੰਕਵਾਦ, ਗੈਂਗਸਟਰ ਗਤੀਵਿਧੀਆਂ ਅਤੇ ਨਸ਼ਾ ਤਸਕਰੀ ਦੇ ਖਿਲਾਫ ਅਭਿਆਨ ਲਗਾਤਾਰ ਜਾਰੀ ਹੈਗਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ Amritsar Police ਦਾ ਮਕਸਦ ਸਪਸ਼ਟ ਹੈ, ਜੋ ਵੀ ਲੋਕ ਸਮਾਜ ਦੇ ਵਿਚਕਾਰ ਡਰ ਜਾਂ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਐਂਡ ਵੀਲ ਇਨਸ਼ੋਰ ਕਿ ਅੰਮ੍ਰਿਤਸਰ ਬਿਲਕੁਲ ਪੀਸਫੁਲ ਰਵੇ ਤੇ ਜਿਹੜਾ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਕੋਈ ਟੈਰਰਿਸਟ ਵਾਲੇ ਪਾਸੇ ਜਾਣਾ ਚਾਹੁੰਦਾ ਜਾਂ ਜਾਣਾ ਆਪਣੇ ਡਰੱਗਸ ਵਾਲੇ ਪਾਸੇ ਜਾਣਾ ਚਾਹੁੰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੀਆਂ ਰਿਕਵਰੀਜ਼ ਨੇ ਉਹ ਨਿਰੰਤਰ ਜਾਰੀ ਰਹਿਣਗੀਆਂ।
ਇਸ ਸਭ ਤੋਂ ਬਾਅਦ ਡਰੱਗਸ ਦੇ ਖਿਲਾਫ ਚੱਲ ਰਹੇ ਅਭਿਆਨ ਦਾ ਬਿਊਰਾ ਦਿੰਦੇ ਹੋਏ ਡੀਆਈਜੀ ਨੇ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਹਜੇ ਤੱਕ ਅੱਠ ਸੌ ਉਨਾਸੀ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ, ਜਿਸ ਦੇ ਕੇ ਵਿੱਚ ਇੱਕ ਹਜ਼ਾਰ ਚਾਰ ਸੌ ਇਕਿਆਨਵੇਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪੁਲਿਸ ਨੇ ਹਜੇ ਤੱਕ ਦੋ ਸੌ ਗਿਆਰਾਂ ਕਿਲੋਗ੍ਰਾਮ ਹੈਰੋਇਨ, ਛੇ ਕਿਲੋਗ੍ਰਾਮ ਆਈਸ ਅਤੇ ਤਕਰੀਬਨ ਇੱਕ ਦਸ਼ਮਲਵ ਪੰਜ ਕਿਲੋਗ੍ਰਾਮ ਅਫੀਮ ਬਰਾਮਦ ਕੀਤੀ ਹੈ।
ਇਸ ਦੇ ਨਾਲ ਹੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਪੰਜਾਬ ਸਰਕਾਰ ਦਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਬਰੀਫ ਕਰਨਾ ਚਾਹੂੰਗਾ ਕਿ ਅੱਠ ਸੌ ਉਨਾਸੀ ਉਹਦੇ ਚ ਐਫ ਆਈ ਆਰਸ ਹੋਈਆਂ, ਚੌਦਾਂ ਸੌ ਇਕਾਨਵੇਂ ਅਰੈਸਟ ਹੋਈਆਂ, ਦੋ ਸੌ ਗਿਆਰਾਂ ਕਿਲੋ ਹੈਰੋਇਨ ਰਿਕਵਰ ਕੀਤੀ ਗਈ ਹੈ ਤੇ ਛੇ ਕਿਲੋ ਆਈਸ ਰਿਕਵਰ ਕੀਤੀ ਗਈ ਹੈ। ਇਨ ਐਡੀਸ਼ਨ ਸਾਢੇ ਸੱਤ ਕਿਲੋ ਅਫੀਮ ਰਿਕਵਰ ਕੀਤੀ ਗਈ ਹੈ ਤੇ ਡੇਢ ਲੱਖ ਤੋਂ ਜ਼ਿਆਦਾ ਗੋਲੀਆਂ ਰਿਕਵਰ ਕੀਤੀਆਂ ਗਈਆਂ।
ਬਰਾਮਦ ਕੀਤੀ ਗਈ ਰਕਮ ਦਾ ਕੁੱਲ ਮੁੱਲ ਲਗਭਗ ਇੱਕ ਦਸ਼ਮਲਵ ਨੌਂ ਸਿਫਰ ਕਰੋੜ ਆਂਕਿਆ ਜਾ ਰਿਹਾ ਹੈ।
ਉਹਨਾਂ ਨੇ ਦੱਸਿਆ ਕਿ ਨਸ਼ਾ ਤਸਕਰੀ ਤੋਂ ਅਰਜਿਤ ਸੰਪਤੀਆਂ ਨੂੰ ਫ੍ਰੀਜ਼ ਅਤੇ ਫੋਰਫੀਚਰ ਕਰਨ ਦੀ ਪ੍ਰਕਿਰਿਆ ਕੀਤੀ ਜਾ ਰਹੀ ਹੈ।
ਜੇ ਡਰੱਗ ਮਨੀ ਦੀ ਗੱਲ ਕਰੀਏ ਤੇ ਇੱਕ ਕਰੋੜ ਨੱਬੇ ਲੱਖ ਤੋਂ ਜ਼ਿਆਦਾ ਡਰੱਗ ਮਨੀ ਰਿਕਵਰ ਹੋਈ ਹੈ। ਇਸ ਦੇ ਨਾਲ ਹੀ ਪ੍ਰਾਪਰਟੀ ਫਰੀਜ਼ ਤੇ ਕੰਮ ਵੀ ਚੱਲ ਰਿਹਾ, ਪ੍ਰਾਪਰਟੀ ਫੋਰਫੀਚਰ ਤੇ, ਜਿਹੜਾ ਅਠਾਹਠ ਐਫ ਦੇ ਅੰਡਰ।
ਐਨਡੀਪੀਐਸ ਐਕਟ ਦੇ ਤਹਿਤ ਕਾਟ ਭਗੌੜੇ ਆਰੋਪੀਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ। ਡੀਆਈਜੀ ਨੇ ਕਿਹਾ ਹੈ ਕਿ ਬੀਆਈਐਸਐਫ, ਸੈਨਾ ਅਤੇ ਹੋਰ ਸੁਰੱਖਿਆ ਏਜੰਸੀਆਂ ਦੇ ਨਾਲ ਲਗਾਤਾਰ ਸੰਯੁਕਤ ਆਪਰੇਸ਼ਨ ਕੀਤੇ ਜਾ ਰਹੇ ਨੇ।
ਜਿਹੜੇ ਕੋਈ ਭਗੌੜੇ ਨੇ ਐਨਡੀਪੀਐਸ ਦੇ, ਉਹਨਾਂ ਦੇ ਖਿਲਾਫ ਵੀ ਲਗਾਤਾਰ ਕਾਰਵਾਈ ਚੱਲ ਰਹੀ ਹੈ। ਸੋ ਅਸੀਂ ਕਮਿਟਡ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨੂੰ ਸਿਰੇ ਚਾੜਾਂਗੇ, ਨੇਪਰੇ ਚਾੜਾਂਗੇ ਤੇ ਬਿਲਕੁਲ ਡਰੱਗ ਦੀ ਅਵੇਲੇਬਿਲਿਟੀ ਜਿਹੜੀ ਹੈ ਉਹ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਜ਼ੀਰੋ ਕੀਤੀ ਜਾਵੇ। ਸੋ ਪਿਛਲੇ ਸਮੇਂ ਵਿੱਚ ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੇ ਚੰਗਾ ਕੰਮ ਕੀਤਾ ਹੈ, ਉਹਨਾਂ ਨੂੰ ਸੂਟੇਬਲੀ ਰਿਵਾਰਡ ਵੀ ਕੀਤਾ ਗਿਆ। ਅੱਜ ਕ੍ਰਾਈਮ ਮੀਟਿੰਗ ਵੀ ਕੀਤੀ ਗਈ ਹੈ। ਜਿਹੜੇ ਕੋਈ ਸਾਡੇ ਅਨਸੋਲਵਡ ਕੇਸਿਸ ਨੇ ਜਾਂ ਪੈਂਡਿੰਗ ਕੇਸਿਸ ਨੇ ਅੰਡਰ ਇਨਵੈਸਟੀਗੇਸ਼ਨ, ਉਹਨਾਂ ਬਾਰੇ ਵੀ ਡਿਟੇਲ ਡਿਸਕਸ਼ਨ ਕੀਤੀ ਗਈ ਹੈ। ਜਿਹੜੀਆਂ ਸੀਐਮ ਸਾਹਿਬ ਦੀਆਂ ਇਨਸਟਰਕਸ਼ਨਸ ਨੇ, ਡੀਜੀਪੀ ਸਾਹਿਬ ਦੀਆਂ ਇਨਸਟਰਕਸ਼ਨਸ ਨੇ, ਉਹ ਇਨਸ਼ੋਰ ਕਰਾਂਗੇ ਕਿ ਡਾਊਨ ਦਾ ਲਾਈਨ ਸਾਰਿਆਂ ਤੱਕ ਪਹੁੰਚਣ, ਐਂਡਲੇ ਮੁਲਾਜ਼ਮ ਤੱਕ ਪਹੁੰਚਣ, ਤਾਂ ਕਿ ਉਹਨਾਂ ਦੀ ਕੰਪਲਾਈਂਸ ਹੋਵੇ।
ਇੰਟੈਲੀਜੈਂਸ ਆਧਾਰਿਤ ਛਾਪੇ ਅਤੇ ਵਿਸ਼ੇਸ਼ ਅਭਿਆਨ ਹੀ ਇਸ ਤਰੀਕੇ ਦੇ ਨੈਟਵਰਕਸ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਨੇ। ਦੱਸ ਦਈਏ ਕਿ ਪੁਲਿਸ ਨਾ ਸਿਰਫ ਬਰਾਮਦਗੀ ਤੱਕ ਸੀਮਿਤ ਹੈ, ਬਲਕਿ ਸਮਗਲਿੰਗ ਚੇਨ ਦੇ ਫਾਰਵਰਡ ਅਤੇ ਬੈਕਵਰਡ ਲਿੰਕ ਵੀ ਤੋੜੇ ਜਾ ਰਹੇ ਨੇ। ਅੰਤ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਜ਼ਿਲ੍ਹਾ ਸ਼ਾਂਤੀਪੂਰਨ ਹੈ ਅਤੇ ਰਹੇਗਾ। ਕਾਨੂੰਨ ਵਿਵਸਥਾ ਨੂੰ ਚੁਣੌਤੀ ਦੇਣ ਵਾਲਿਆਂ ਨੂੰ ਕਿਸੇ ਵੀ ਹਾਲ ਵਿੱਚ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Punjabi by Nature, only on India News Punjab Digital.
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਇਨਸਟਰਕਸ਼ਨਸ ਤੇ ਅੰਮ੍ਰਿਤਸਰ ਦਿਹਾਤੀ ਵੱਲੋਂ ਲਗਾਤਾਰ ਚੰਗਾ ਕੰਮ ਕੀਤਾ ਜਾ ਰਿਹਾ ਹੈ, ਡਰੱਗਸ ਦੇ ਫਰੰਟ ਤੇ ਵੀ ਤੇ ਨਾਲ ਐਂਟੀ ਟੈਰਰ ਫਰੰਟ ਤੇ ਵੀ। ਕੱਲ ਇਹਦੇ ਵਿੱਚ Ajnala ਥਾਣੇ ਵਿੱਚ ਇੱਕ ਰਿਕਵਰੀ ਹੋਈ ਹੈ, ਜਿਹਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ, ਐਫ ਆਈ ਆਰ ਨੰਬਰ ਦੋ ਸੌ ਚੁਹੱਤਰ। ਇਹਦੇ ਵਿੱਚ ਇੱਕ ਆਈਈਡੀ ਰਿਕਵਰ ਹੋਈ ਹੈ, ਤਿੰਨ ਹੈਂਡ ਗ੍ਰੇਨੇਡ ਰਿਕਵਰ ਹੋਏ ਨੇ, ਇੱਕ ਮਦਰਬੋਰਡ ਰਿਕਵਰ ਹੋਇਆ, ਰਿਮੋਟ ਕੰਟਰੋਲ, ਬੈਟਰੀ ਰਿਕਵਰ ਹੋਈਆਂ ਤੇ ਡੈਟੋਨੇਟਰ ਰਿਕਵਰ ਹੋਇਆ। ਸੋ ਇਹਦੇ ਨਾਲ ਇੱਕ ਵੱਡਾ ਜਿਹੜੀ ਕੋਈ ਵਾਰਦਾਤ ਹੋ ਸਕਦੀ ਸੀ, ਉਹਨੂੰ ਅਵਰਟ ਕੀਤਾ ਗਿਆ, ਉਹਨੂੰ ਪ੍ਰੀਵੈਂਟ ਕੀਤਾ ਗਿਆ। ਤੇ Amritsar Police ਅੱਗੇ ਵੀ ਵਚਨਬੱਧ ਹੈ, ਕਮਿਟਡ ਹੈ ਇਸ ਚੀਜ਼ ਵਾਸਤੇ ਕਿ ਜਿਹੜੇ ਐਂਟੀ ਟੈਰਰ ਆਪਰੇਸ਼ਨਸ ਨੇ ਜਾਂ ਐਂਟੀ ਗੈਂਗਸਟਰ ਆਪਰੇਸ਼ਨਸ ਨੇ ਤੇ ਡਰੱਗ ਦੇ ਖਿਲਾਫ ਆਪਰੇਸ਼ਨਸ, ਉਹ ਇਦਾਂ ਹੀ ਚੱਲਦੇ ਰਹਿਣਗੇ ਐਂਡ ਵੀਲ ਇਨਸ਼ੋਰ ਕਿ ਅੰਮ੍ਰਿਤਸਰ ਬਿਲਕੁਲ ਪੀਸਫੁਲ ਰਵੇ। ਤੇ ਜਿਹੜਾ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਕੋਈ ਟੈਰਰਿਸਟ ਵਾਲੇ ਪਾਸੇ ਜਾਣਾ ਚਾਹੁੰਦਾ ਜਾਂ ਜਾਣਾ ਆਪਣੇ ਡਰੱਗਸ ਵਾਲੇ ਪਾਸੇ ਜਾਣਾ ਚਾਹੁੰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੀਆਂ ਰਿਕਵਰੀਜ਼ ਨੇ ਉਹ ਨਿਰੰਤਰ ਜਾਰੀ ਰਹਿਣਗੀਆਂ। ਇਸ ਦੇ ਨਾਲ ਹੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਪੰਜਾਬ ਸਰਕਾਰ ਦਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਬਰੀਫ ਕਰਨਾ ਚਾਹੂੰਗਾ।
ਕਿ ਅੱਠ ਸੌ ਉਨਾਸੀ ਉਹਦੇ ਚ ਐਫ ਆਈ ਆਰਸ ਹੋਈਆਂ, ਚੌਦਾਂ ਸੌ ਇਕਾਨਵੇਂ ਅਰੈਸਟ ਹੋਈਆਂ, ਦੋ ਸੌ ਗਿਆਰਾਂ ਕਿਲੋ ਹੈਰੋਇਨ ਰਿਕਵਰ ਕੀਤੀ ਗਈ ਹੈ ਤੇ ਛੇ ਕਿਲੋ ਆਈਸ ਰਿਕਵਰ ਕੀਤੀ ਗਈ ਹੈ। ਇਨ ਐਡੀਸ਼ਨ ਸਾਢੇ ਸੱਤ ਕਿਲੋ ਅਫੀਮ ਰਿਕਵਰ ਕੀਤੀ ਗਈ ਹੈ ਤੇ ਡੇਢ ਲੱਖ ਤੋਂ ਜ਼ਿਆਦਾ ਗੋਲੀਆਂ ਰਿਕਵਰ ਕੀਤੀਆਂ ਗਈਆਂ। ਜੇ ਡਰੱਗ ਮਨੀ ਦੀ ਗੱਲ ਕਰੀਏ ਤੇ ਇੱਕ ਕਰੋੜ ਨੱਬੇ ਲੱਖ ਤੋਂ ਜ਼ਿਆਦਾ ਡਰੱਗ ਮਨੀ ਰਿਕਵਰ ਹੋਈ ਹੈ। ਇਸ ਦੇ ਨਾਲ ਹੀ ਪ੍ਰਾਪਰਟੀ ਫਰੀਜ਼ ਤੇ ਕੰਮ ਵੀ ਚੱਲ ਰਿਹਾ, ਪ੍ਰਾਪਰਟੀ ਫੋਰਫੀਚਰ ਤੇ ਜਿਹੜਾ ਅਠਾਹਠ ਐਫ ਦੇ ਅੰਡਰ ਜਿਹੜੇ ਕੋਈ ਭਗੌੜੇ ਨੇ ਐਨਡੀਪੀਐਸ ਦੇ, ਉਹਨਾਂ ਦੇ ਖਿਲਾਫ ਵੀ ਲਗਾਤਾਰ ਕਾਰਵਾਈ ਚੱਲ ਰਹੀ ਹੈ। ਸੋ ਅਸੀਂ ਕਮਿਟਡ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨੂੰ ਸਿਰੇ ਚਾੜਾਂਗੇ, ਨੇਪਰੇ ਚਾੜਾਂਗੇ ਤੇ ਬਿਲਕੁਲ ਡਰੱਗ ਦੀ ਅਵੇਲੇਬਿਲਿਟੀ ਜਿਹੜੀ ਹੈ ਉਹ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਜ਼ੀਰੋ ਕੀਤੀ ਜਾਵੇ। ਸੋ ਪਿਛਲੇ ਸਮੇਂ ਵਿੱਚ ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੇ ਚੰਗਾ ਕੰਮ ਕੀਤਾ ਹੈ, ਉਹਨਾਂ ਨੂੰ ਸੂਟੇਬਲੀ ਰਿਵਾਰਡ ਵੀ ਕੀਤਾ ਗਿਆ। ਅੱਜ ਕ੍ਰਾਈਮ ਮੀਟਿੰਗ ਵੀ ਕੀਤੀ ਗਈ ਹੈ। ਜਿਹੜੇ ਕੋਈ ਸਾਡੇ ਅਨਸੋਲਵਡ ਕੇਸਿਸ ਨੇ ਜਾਂ ਪੈਂਡਿੰਗ ਕੇਸਿਸ ਨੇ ਅੰਡਰ ਇਨਵੈਸਟੀਗੇਸ਼ਨ, ਉਹਨਾਂ ਬਾਰੇ ਵੀ ਡਿਟੇਲ ਡਿਸਕਸ਼ਨ ਕੀਤੀ ਗਈ ਹੈ। ਜਿਹੜੀਆਂ ਸੀਐਮ ਸਾਹਿਬ ਦੀਆਂ ਇਨਸਟਰਕਸ਼ਨਸ ਨੇ, ਡੀਜੀਪੀ ਸਾਹਿਬ ਦੀਆਂ ਇਨਸਟਰਕਸ਼ਨਸ ਨੇ, ਉਹ ਇਨਸ਼ੋਰ ਕਰਾਂਗੇ ਕਿ ਡਾਊਨ ਦਾ ਲਾਈਨ ਸਾਰਿਆਂ ਤੱਕ ਪਹੁੰਚਣ, ਐਂਡਲੇ ਮੁਲਾਜ਼ਮ ਤੱਕ ਪਹੁੰਚਣ, ਤਾਂ ਕਿ ਉਹਨਾਂ ਦੀ ਕੰਪਲਾਈਂਸ ਹੋਵੇ। ਸੋ ਅੱਜ ਰਿਵਾਰਡਸ ਦੀ ਡਿਸਟ੍ਰੀਬਿਊਸ਼ਨ ਵੀ ਕੀਤੀ ਗਈ ਹੈ। ਜਿਵੇਂ ਮੈਂ ਪਹਿਲਾਂ ਕਿਹਾ ਕਿ ਚੰਗਾ ਕੰਮ ਕੀਤਾ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਪਿਛਲੇ ਸਮਿਆਂ ਵਿੱਚ, ਉਹਦੇ ਵਿੱਚ ਇੱਕ ਸੌ ਸੱਤਰ ਤੋਂ ਜ਼ਿਆਦਾ ਬੰਦਿਆਂ ਨੂੰ ਅੱਜ ਰਿਵਾਰਡ ਕੀਤਾ ਗਿਆ। ਜੇ ਰਿਵਾਰਡ ਮਨੀ ਦੀ ਗੱਲ ਕਰੀਏ ਤੇ ਨੌਂ ਲੱਖ ਦੇ ਨੇੜੇ ਦਾ ਕੈਸ਼ ਰਿਵਾਰਡ ਜਿਹੜਾ ਡੀਜੀਪੀ ਸਾਹਿਬ ਵੱਲੋਂ ਸੈਂਕਸ਼ਨ ਕੀਤਾ ਗਿਆ, ਉਹ ਅੱਜ ਡਿਸਟ੍ਰੀਬਿਊਟ ਕੀਤਾ ਗਿਆ। C C one certificates more than ਇੱਕ ਸੌ ਤੀਹ ਡਿਸਟ੍ਰੀਬਿਊਟ ਕੀਤੇ ਗਏ ਨੇ ਤੇ ਜਿਹੜਾ ਡੀਜੀ ਡਿਸਕ ਹੈ, ਉਹ ਵੀ ਤੀਹ ਤੋਂ ਜ਼ਿਆਦਾ ਡਿਸਟ੍ਰੀਬਿਊਟ ਕੀਤੀਆਂ ਗਈਆਂ ਨੇ। ਸੋ ਮੈਂ ਮੁਬਾਰਕਬਾਦ ਜਿੱਥੇ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੂੰ ਰਿਵਾਰਡਸ ਮਿਲੇ ਨੇ, ਨਾਲ ਦੀ ਨਾਲ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਹੱਲਾਸ਼ੇਰੀ ਵੀ ਦੇਣੀ ਚਾਹੂੰਗਾ ਕਿ ਜਿਹੜੇ ਬਾਕੀ ਜਿਨ੍ਹਾਂ ਨੂੰ ਅੱਜ ਰਿਵਾਰਡ ਨਹੀਂ ਮਿਲ ਸਕਿਆ, ਉਹ ਅੱਗੋਂ ਚੰਗਾ ਕੰਮ ਕਰਨ ਤਾਂ ਕਿ ਅੱਗੋਂ ਉਹਨਾਂ ਨੂੰ ਰਿਵਾਰਡ ਮਿਲ ਸਕੇ। ਧੰਨਵਾਦ ਜੀ।
ਮਤਲਬ ਇਹ ਜਿਹੜੀ ਆਈਈਡੀ ਸੀਗੀ ਜਾਂ ਗ੍ਰਨੇਡ ਸੀਗੇ, ਇਹ ਪਹਿਲਾਂ ਵੀ ਚਾਰ ਗ੍ਰਨੇਡ ਅੰਮ੍ਰਿਤਸਰ ਰੂਰਲ ਪੁਲਿਸ ਨੇ ਰਿਕਵਰ ਕੀਤੇ ਸੀ। ਇਹ ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਹੀ ਆਈਐਸਆਈ ਵੱਲੋਂ ਭੇਜੇ ਜਾ ਰਹੇ?
ਅ, ਜਿਵੇਂ ਪਹਿਲਾਂ ਕਿਹਾ ਕਿ ਕੰਟੀਨਿਊਅਸ ਪ੍ਰੋਸੈਸ ਹੈ। ਪਹਿਲਾਂ ਵੀ ਰਿਕਵਰੀਜ਼ ਹੋਈਆਂ ਚੰਗੀਆਂ ਤੇ ਅੱਗੇ ਵੀ ਅਸੀਂ ਕੰਟੀਨਿਊਅਸਲੀ ਸਾਡੀ ਵਿਜਲ ਜਾਰੀ ਰਹੂਗੀ ਤਾਂ ਜੋ ਕੋਈ ਜਿਸੇ ਕਿ ਇਹੋ ਜਿਹੀ ਕੋਈ ਮਨਸ਼ਾ ਹੈ ਕਿ ਅੰਮ੍ਰਿਤਸਰ ਦਾ ਕੋਈ ਨੁਕਸਾਨ ਕਰੀਏ ਜਾਂ ਕੋਈ ਇਹੋ ਜਿਹਾ ਟਾਰਗੇਟ ਕ੍ਰੀਏਟ ਕਰੀਏ, ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰੀਏ ਜਿਹਦੇ ਨਾਲ ਪੈਨਿਕ ਕ੍ਰੀਏਟ ਹੋਵੇ, ਸੋ ਉਹਨਾਂ ਦੇ ਖਿਲਾਫ ਇਹ ਐਕਸ਼ਨ ਲਗਾਤਾਰ ਜਾਰੀ ਰਹੂਗਾ। ਪਿੱਛੇ ਰਿਕਵਰੀਜ਼ ਹੋਈਆਂ ਐਂਡ ਵੀਲ ਇਨਸ਼ੋਰ ਕਿ Amritsar continues to be a safe place.
Sir, ਇਸ ਤੋਂ ਬਾਅਦ ਗੱਲ ਕਰੀਏ ਤਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਅਜਿਹੀਆਂ ਜਿਹੜੀਆਂ ਹਰਕਤਾਂ ਨੇ ਜਾਂ ਗਤੀਵਿਧੀਆਂ ਨੇ, ਉਹ ਵਧੀਆਂ ਨੇ। ਡੀਜੀਪੀ ਸਾਹਿਬ ਨੇ ਵੀ ਕਿਹਾ ਸੀਗਾ ਕਿ ਉਸ ਤੋਂ ਬਾਅਦ ਮੁਸਤੈਦੀ ਵੀ ਵਧੀ ਹੈ ਔਰ ਬੀਐਸਐਫ ਨਾਲ ਮਿਲ ਕੇ ਲਗਾਤਾਰ ਆਪਰੇਸ਼ਨ ਚੱਲ ਰਹੇ, ਉਸ ਬਾਰੇ ਜ਼ਰੂਰ ਦੱਸੋ।
B S F ਤੇ ਆਰਮੀ ਨਾਲ ਸਾਡੀ ਬੜੀ ਕਲੋਜ਼ ਕੋਆਰਡੀਨੇਸ਼ਨ 'ਚ ਅਸੀਂ ਕੰਮ ਕਰ ਰਹੇ ਹਾਂ। ਜਿਹੜੀਆਂ ਹੋਰ ਵੀ ਸਿਸਟਰ ਏਜੰਸੀਜ਼ ਨੇ, ਉਹਨਾਂ ਨਾਲ ਵੀ ਕਲੋਜ਼ ਕੋਆਰਡੀਨੇਸ਼ਨ 'ਚ, ਜਿਵੇਂ ਮੈਂ ਕਿਹਾ, ਕੰਮ ਕੀਤਾ ਜਾ ਰਿਹਾ ਹੈ। ਸੋ ਇਹ ਰਿਕਵਰੀ ਰਿਕਵਰੀਜ਼ ਉਹਦਾ ਹੀ ਪਾਰਟ ਨੇ। ਜਿਹੜੀਆਂ ਪਿੱਛੇ ਰਿਕਵਰੀਜ਼ ਹੋਈਆਂ ਨੇ, ਉਹਦੇ 'ਚ ਵੀ ਬੜੀ ਚੰਗੀ ਕੋਆਰਡੀਨੇਸ਼ਨ ਰਹੀ ਹੈ। ਨੋ ਡਾਊਟ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਆਈਐਸਆਈ ਹੈ ਜਾਂ ਪਾਕਿਸਤਾਨ ਹੈ, ਉਹਨਾਂ ਦਾ ਕੰਟੀਨਿਊਅਸ ਇੰਡੇਵਰ ਹੈ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ 'ਚ ਟਰਬਲ ਕ੍ਰੀਏਟ ਕਰੀਏ, ਅਨਰੈਸਟ ਕ੍ਰੀਏਟ ਕਰੀਏ, ਬਟ ਜਿਹੜੀ ਪੰਜਾਬ ਪੁਲਿਸ ਹੈ ਉਹ ਕਮਿਟਡ ਹੈ ਕਿ ਇਹੋ ਜਿਹਾ ਬਿਲਕੁਲ ਨਾ ਹੋਵੇ ਤੇ ਬਿਲਕੁਲ ਸੇਫ ਰਹੇ।
ਸਰ, ਜਿਹੜੇ ਅਹ, ਪਿਛਲੇ ਦੋ ਗ੍ਰਨੇਡ ਸੀਗੇ, ਅਹ, ਜਿਹਨ- ਜਿਹੜੇ ਉਹ ਦੋ ਜਣੇ ਤੋਂ ਫੜੇ ਗਏ ਸੀ, ਤਰਨ ਤਾਰਨ ਦਾ ਸੀਗਾ, ਉਹਨਾਂ ਨਾਲ ਤਾਂ ਨਹੀਂ, ਉਹਨਾਂ ਦਾ ਹੀ ਨਹੀਂ ਲੱਗਦਾ ਇਹ?
ਇਹ ਅੰਡਰ ਇਨਵੈਸਟੀਗੇਸ਼ਨ ਹੈ। ਜਿਵੇਂ ਮੈਂ ਦੱਸਿਆ ਕਿ ਕੱਲ ਰਿਕਵਰੀ ਹੋਈ ਹੈ, ਹਜੇ ਤੱਕ ਇਹਦੇ 'ਚ ਕਿਸੇ ਬੰਦੇ ਨੂੰ ਅਸੀਂ ਅਰੈਸਟ ਨਹੀਂ ਕੀਤਾ। ਸੋ ਤਫਤੀਸ਼ ਇਹਦੇ ਵਿੱਚ ਜਾਰੀ ਹੈ। ਜਲਦੀ ਇਹਦੇ 'ਚ ਕਲੀਅਰ ਹੋਊਗਾ ਕਿ ਕੌਣ ਬੰਦਾ ਇਨਵੋਲਵ ਸੀਗਾ ਤੇ ਕਿਸ ਕਾਰਨ ਕਰਕੇ ਆਈ ਸੀ।